ਹੈਲੋ ਜੀ, ਸਭ ਨਾਲੋਂ ਪਹਿਲਾਂ ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਔਰ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹਾਂ। ਅੱਜ ਮੇਰਾ ਵੀਡੀਓ ਬਹੁਤ ਹੀ ਲੇਟ ਹੋ ਚੁੱਕਿਆ ਹੈ, ਬਹੁਤ ਲੇਟ, ਔਰ ਮੈਕਸਿਮਮ ਟਾਈਮ ਇਸ ਟਾਈਮ ਨੌਂ ਵੱਜਣ ਵਾਲੇ ਆ। ਤੇ ਮੈਂ ਥੋੜਾ ਬਾਜ਼ਾਰ ਗਈ ਸੀ ਆਪਣੀ ਡਾਟਰ ਦੇ ਨਾਲ, ਤੇ ਕਾਫੀ ਟਾਈਮ ਤੋਂ ਮੇਰਾ ਕੁਝ ਮਿਠਾਈ ਖਾਣ ਨੂੰ ਦਿਲ ਕਰ ਰਿਹਾ ਸੀ, ਤੇ ਮੈਂ ਸੋਚਿਆ ਚਲੋ ਜੀ ਮੈਂ ਮਿਠਾਈ ਲੈ ਕੇ ਆਉਂਦੀ ਹਾਂ। ਤੁਹਾਨੂੰ ਪਤਾ ਮੈਂ ਮਿਠਾਈ ਦੀ ਵੀਡੀਓਜ਼ ਵੀ ਬਣਾਉਣਾ ਚਾਹੁੰਦੀ ਸੀ, ਬਟ ਉਸ ਟਾਈਮ ਮੈਨੂੰ ਇੱਕ ਬਹੁਤ ਘਟੀਆ ਤੇ ਬਹੁਤ ਬਕਵਾਸ ਫੋਨ ਆ ਗਿਆ, ਜਿਸ ਫੋਨ ਨੂੰ ਮੈਨੂੰ ਸੁਣਨਾ ਪਿਆ ਔਰ ਮੇਰਾ ਦਿਮਾਗ ਖਰਾਬ ਹੋ ਗਿਆ। ਹਜੇ ਤੱਕ ਮੈਂ ਨਹੀਂ ਪਹੁੰਚ ਪਾਈ ਉਸ ਲਾਈਨ ਤੱਕ ਕਿ ਉਹ ਕੌਣ ਹੈ, ਕੌਣ ਨਹੀਂ ਹੈ। ਕਿਸੇ ਇੱਕ ਇਨਸਾਨ ਦਾ ਉਹ ਨਾਮ ਲੈ ਰਿਹਾ ਹੈ ਤੇ ਮੈਨੂੰ ਡਬਲ ਮਾਈਂਡ, ਟ੍ਰਿਪਲ ਮਾਈਂਡ ਕਰ ਰਿਹਾ ਹੈ। ਸੋ ਇਸ ਲਈ ਉਹਨੂੰ ਕਲੀਅਰ ਕਰਨ ਲਈ ਮੈਂ ਥੋੜਾ ਅੱਗੇ ਤੱਕ ਜਾਵਾਂਗੀ, ਉਹਦਾ ਪ੍ਰੋਸੈਸਰ ਚੈੱਕ ਕਰਾਂਗੀ, ਉਸ ਤੋਂ ਬਾਅਦ ਫਿਰ ਮੈਂ ਉਹਨੂੰ ਜਵਾਬ ਦੇਵਾਂਗੀ ਕਿਸ ਤਰ੍ਹਾਂ ਉਹਨੂੰ ਜਵਾਬ ਦੇਣਾ ਹੈ, ਠੀਕ ਹੈ। ਸੋ ਅੱਜ ਦਾ ਵੀਡੀਓ ਇਹ ਹੈ ਕਿ ਅਸੀਂ ਗਏ ਸੀ ਸਟੋਰ ਤੇ ਬੀਕਾਨੇਰ, ਤੇ ਬੀਕਾਨੇਰ ਤੋਂ ਇਹ ਦੇਖੋ ਜੀ, ਬੀਕਾਨੇਰ ਤੋਂ ਮੈਂ ਅੰਗੂਰੀ ਪੇਠਾ ਲੈ ਕੇ ਆਈ ਹਾਂ। ਔਰ ਤੁਹਾਨੂੰ ਪਤਾ ਹੈ ਜਦੋਂ ਮੇਰੀ ਮੈਰਿਜ ਹੋਈ ਸੀ ਨਾ, ਉਸ ਟਾਈਮ ਮੇਰੇ ਸਸੁਰਾਲ ਫੈਮਿਲੀ ਵਿੱਚ ਬਹੁਤ ਸਾਰੇ ਅੰਗੂਰੀ ਪੇਠੇ ਆਏ ਸੀ ਔਰ ਮੈਨੂੰ ਨਹੀਂ ਸੀ ਪਤਾ ਇਹਨੂੰ ਅੰਗੂਰੀ ਪੇਠਾ ਕਹਿੰਦੇ ਆ। ਤੇ ਤੁਹਾਨੂੰ ਪਤਾ ਹੈ ਉਸ ਤੋਂ ਬਾਅਦ ਜਦੋਂ ਅੰਗੂਰੀ ਪੇਠੇ ਆਉਂਦੇ ਨੇ, ਉਹ ਅੰਗੂਰੀ ਪੇਠਾ ਮੈਂ ਲਾਈਫ ਵਿੱਚ ਪਹਿਲੀ ਵਾਰ ਦੇਖਦੀ ਹਾਂ, ਤੇ ਮੈਨੂੰ ਕਿਤੇ ਨਾ ਕਿਤੇ ਹੁੰਦਾ ਹੈ ਕਿ ਯਾਰ ਇਹ ਅੰਗੂਰੀ ਪੇਠਾ ਕਿਸ ਤਰ੍ਹਾਂ ਦਾ ਹੋਏਗਾ ਖਾਣ 'ਚ, ਤੇ ਵੈਰੀ ਆ ਬਹੁਤ ਯਮੀ ਔਰ ਟੇਸਟੀ ਸੀ। ਔਰ ਮੇਰਾ ਮਨ ਸੀ ਕਿ ਮੈਂ ਅੰਗੂਰੀ ਪੇਠਾ ਲੈ ਕੇ ਆਵਾਂਗੀ, ਸੋ ਇਸ ਲਈ ਮੈਂ ਬੀਕਾਨੇਰ ਤੋਂ ਅੰਗੂਰੀ ਪੇਠਾ ਲੈ ਆਈ। ਸੋ ਇਹ ਕੰਟੇਨਰਸ ਹੈ ਤੇ ਤੁਹਾਨੂੰ ਪਤਾ ਇਹ ਦੋ ਸੌ ਪਲੱਸ ਹਨਾ ਕੁਛ ਦਾ ਆਇਆ ਹੈ ਕਿਲੋ ਦੇ ਹਿਸਾਬ ਨਾਲ, ਬਟ ਮੈਂ ਇਹਨੂੰ ਅੱਧਾ ਕਿਲੋ ਲਿੱਤਾ ਤੇ ਅੱਧਾ ਕਿਲੋ ਦਾ ਜਿਹੜਾ ਕਿ ਮੈਂ ਇਸ ਲਈ ਲਿੱਤਾ ਕਿਉਂਕਿ ਥੋੜਾ ਸਮਰ ਗਰਮੀ ਵੀ ਚੱਲ ਰਹੀ ਹੈ, ਫਰੀਜ਼ਰ ਵੀ ਕਈ ਵਾਰ ਸਟੋਰਸ ਹੁੰਦਾ ਹੁੰਦਾ ਬੰਦ ਹੋ ਜਾਂਦਾ, ਜਿਵੇਂ ਕਿ ਲਾਈਟ ਚਲ ਜਾਂਦੀ ਹੈ, ਤੋ ਇਸ ਲਈ ਮੈਂ ਸੋਚਿਆ ਕਿ ਮੈਂ ਅੱਧਾ ਕਿਲੋ ਹੀ ਲੈਂਦੀ ਹਾਂ, ਤੇ ਇਸ ਲਈ ਮੈਂ ਅੰਗੂਰੀ ਪੇਠਾ ਜਿਹੜਾ ਕਿ ਲੈ ਕੇ ਆਈ ਹਾਂ। ਤੇ ਇਹ ਦੇਖੋ ਕਿੰਨੇ ਮਤਲਬ ਵਧੀਆ ਲੱਗ ਰਿਹਾ ਅੰਗੂਰੀ ਪੇਠਾ। ਓਹੋ, ਗਿਰ ਗਿਆ। ਇਹ ਦੇਖੋ ਜੀ, ਤੁਸੀਂ ਮੈਨੂੰ ਦੱਸਣਾ ਤੁਹਾਨੂੰ ਅੰਗੂਰੀ ਪੇਠਾ ਪਸੰਦ ਹੈ, ਕਿਹਨੂੰ ਕਿਹਨੂੰ ਪਸੰਦ ਹੈ ਉਸ ਬਾਰੇ ਵੀ ਮੈਨੂੰ ਦੱਸਣਾ, ਬਟ ਮੈਨੂੰ ਤਾਂ ਪਸੰਦ ਹੈ, ਇਸ ਲਈ ਮੈਂ ਲੈ ਕੇ ਆਈ। ਔਰ ਤੁਹਾਨੂੰ ਪਤਾ ਮੈਂ ਬਹੁਤ ਟਾਈਮ ਤੋਂ ਫੋਮੇ ਨੂੰ ਕਹਿ ਰਹੀ ਸੀ, ਫੋਮੇ ਨੂੰ ਅੰਗੂਰੀ ਪੇਠਾ ਲੈ ਕੇ ਆਣਾ, ਫੋਮੇ ਦੂਸਰਾ ਕੰਟੇਨਰ ਵੀ ਦਿਓ। ਔਰ ਤੁਹਾਨੂੰ ਪਤਾ ਦੂਸਰੀ ਮਠਿਆਈ ਮੈਂ ਕੀ ਲੈ ਕੇ ਆਈ ਹਾਂ, ਇਹ ਵੀ ਮੈਂ ਅੱਧਾ ਕਿਲੋ ਲੈ ਕੇ ਆਈ ਹਾਂ। ਔਰ ਤੁਹਾਨੂੰ ਪਤਾ ਔਰ ਜਦੋਂ ਮੈਂ ਨਕੋਦਰ ਗਈ ਸੀ ਨਾ, ਤੇ ਨਕੋਦਰ ਦੇ ਵਿੱਚ ਉਹ ਸਭ ਤੋਂ ਥੱਲੇ ਵਾਲਾ ਪਕੜਾਓ, ਜਦੋਂ ਮੈਂ ਨਕੋਦਰ 'ਚ ਗਈ ਸੀ ਨਾ, ਨਕੋਦਰ 'ਚ ਉੱਥੇ ਮੈਨੂੰ ਵੇਸਣ ਦਾ ਪ੍ਰਸ਼ਾਦ ਮਿਲਿਆ ਸੀ ਤੇ ਬਹੁਤ ਹੀ ਟੇਸਟੀ ਸੀ। ਤੇ ਸ਼ਾਇਦ ਇਹ ਨਕੋਦਰ ਵਾਲਾ ਪ੍ਰਸ਼ਾਦ ਵਰਗਾ ਪ੍ਰਸ਼ਾਦ ਨਹੀਂ ਹੋ ਸਕਦਾ ਤੇ ਇੰਨਾ ਟੇਸਟੀ ਨਹੀਂ ਹੋ ਸਕਦਾ, ਤੇ ਪਰ ਫਿਰ ਵੀ ਚਲੋ ਵੇਸਣ ਦੀ ਬਰਫੀ ਤੇ ਵੇਸਣ ਹੀ ਹੈ, ਫਰਜ਼ ਕਹਿਣਾ ਹੈ ਕਿ ਉਹ ਗੁਰੂ ਦਾ ਪ੍ਰਸ਼ਾਦ ਸੀ, ਉਹ ਇਸ ਲਈ ਜ਼ਿਆਦਾ ਯਮੀ ਸੀ। ਤੇ ਇਹ ਮਠਿਆਈ ਨਾਰਮਲ ਇੱਕ ਸ਼ਾਪ ਦੀ ਹੈ। ਤੇ ਇਹ ਦੇਖੋ ਜੀ, ਟੈਨ ਟੈਨ। ਤੁਹਾਨੂੰ ਪਤਾ ਵੇਸਣ ਮੇਰੇ ਬੇਟੇ ਨੂੰ ਬਹੁਤ ਪਸੰਦ ਹੈ ਔਰ ਉਹਨੇ ਮੈਨੂੰ ਕਿਹਾ ਸੀ, ਮਮ, ਮੈਨੂੰ ਵੇਸਣ ਦੇ ਲੱਡੂ ਘਰ ਬਣਾ ਦਿਓ। ਔਰ ਤੁਹਾਨੂੰ ਪਤਾ ਮੈਂ ਉਹਨੂੰ ਕੀ ਕਿਹਾ ਸੀ? ਪੁੱਤਰ, ਥੋੜਾ ਵਿੰਟਰ ਆ ਲੈਣ ਦੇ, ਫਿਰ ਤੈਨੂੰ ਮੈਂ ਵੇਸਣ ਦੇ ਲੱਡੂ ਬਣਾ ਕੇ ਦਊਂਗੀ। ਤੇ ਮੇਰੀ ਬਹੁਤ ਸਾਰੀ ਵੀਡੀਓਜ਼ ਵੇਸਣ ਦੇ ਲੱਡੂ ਦੀ, ਨਾਰੀਅਲ ਦੇ ਲੱਡੂ ਦੀ ਤੇ ਮਿਲਕ ਬਰਫੀ ਦੀ, ਤੇ ਜੇ ਤੁਸੀਂ ਕਿਸੇ ਨੇ ਦੇਖਣੀ ਹੋਵੇ ਤੇ ਮੇਰਾ ਪ੍ਰੋਫਾਈਲ ਚੈੱਕ ਕਰ ਸਕਦੇ ਹੋ।
ਮਿਲਕ ਉਹਦੀ ਰਬੜੀ।
ਮੈਂ ਬਹੁਤ ਸਾਰੀਆਂ ਮਠਿਆਈਆਂ ਬਣਾ ਚੁੱਕੀ ਹੈ ਜਿਹੜਾ ਕਿ ਮੈਂ ਵਿੰਟਰ ਦੇ ਟਾਈਮ ਤੇ ਪਾ ਚੁੱਕੀ ਹਾਂ। ਤੇ ਦੇਖੋ ਜੀ, ਸੈਕਿੰਡ ਕੰਟੇਨਰ ਸਾਡਾ ਇਸ ਤਰ੍ਹਾਂ ਦਾ ਰਹੇਗਾ ਤੇ ਅਸੀਂ ਇਸ ਕੰਟੇਨਰ ਦੇ ਵਿੱਚ ਪੀਸ ਪਾ ਦੇਵਾਂਗੇ ਔਰ ਇਹਨੂੰ ਜਸਟ ਓਨਲੀ ਔਨ ਫ੍ਰੀਜ਼ਰ ਦੇ ਵਿੱਚ ਲਗਾਵਾਂਗੇ, ਇਸ ਕਾਰਨ ਕਿ ਇਹ ਮਤਲਬ ਸੇਫ ਰਵੇ ਤੇ ਵਧੀਆ ਰਵੇ। ਤੇ ਜ਼ਿਆਦਾ ਮਠਿਆਈ ਮੈਂ ਨਹੀਂ ਲਿੱਤੀ ਕਿਉਂਕਿ ਫ੍ਰੀਜ਼ਰ ਲਾਈਟਿੰਗ ਕਦੀ ਕਦੀ ਵਿਚਾਰੀ ਜਵਾਬ ਦੇ ਜਾਂਦੀ ਹੈ, ਤੇ ਅਗਰ ਜਵਾਬ ਦੇ ਗਈ ਤੇ ਫਿਰ ਤੁਹਾਨੂੰ ਪਤਾ ਬਰਫੀ ਮੇਰੀ ਜਾਂ ਮੇਰੀ ਮਠਿਆਈ ਜਿਹੜੀ ਹੈ ਖਰਾਬ ਹੋ ਜਾਏਗੀ। ਫੋਮਨ ਪੀਸ ਉਠਾਉਣ ਲੱਗੀ ਸੀ, ਤੁਹਾਨੂੰ ਪਤਾ ਮੈਂ <laughs> ਪੀਸ ਉਠਾ ਕੇ ਉਹਦੇ ਹੱਥ ਚੋਂ ਨੀਚੇ ਰੱਖ ਦਿੱਤਾ। ਇਹਨੂੰ ਇੰਨੀ ਕਾਮਨ ਸੈਂਸ ਨਹੀਂ ਹੈਗੀ।
ਕੀ ਕਰੀਏ, ਸਾਡੀ ਅਕਲ ਨਹੀਂ ਹੈਗੀ।
ਹਾਂ, ਇਹਨੂੰ ਇੰਨੀ ਕਾਮਨ ਸੈਂਸ ਨਹੀਂ ਕਿ ਵੀਡੀਓ ਚੱਲ ਰਹੀ ਹੈ ਤੇ ਮੈਂ ਵੀਡੀਓ ਦਾ ਥੋੜਾ ਲਿਹਾਜ਼ ਰੱਖਾਂ।
ਵੀਡੀਓ 'ਚ ਵਿਖਦਾ ਨਹੀਂ ਪਿਆ।
ਤੇ ਦੇਖੋ ਜੀ, ਵੇਸਣ ਦੀ ਬਰਫੀ ਐਂਡ ਅੰਗੂਰੀ ਪੇਠਾ। ਤੇ
ਮੈਨੂੰ ਲੱਗਦਾ ਹੁੰਦਾ ਸੀ ਅੰਗੂਰੀ ਪੇਠਾ ਗ੍ਰੀਨ ਕਲਰ ਦਾ ਹੁੰਦਾ।
ਹਾਂ, ਫੋਮਿਨ, ਇਸ ਨੂੰ ਡਾਈਨਿੰਗ ਟੇਬਲ ਤੇ ਰੱਖੋ, ਅਸੀਂ ਅੱਛੀ ਤਰ੍ਹਾਂ ਇਹਨਾਂ ਨੂੰ ਕਵਰ ਕਰ ਦਿਖਾਉਂਦੇ ਆ। ਤੇ ਇਹ ਦੇਖੋ, ਵਿੱਦਿਆ ਤੇ ਵਿਵੇਕ ਦੁੱਧ ਲੈ ਕੇ ਆ ਚੁੱਕਿਆ ਹੈ ਤੇ ਦੁੱਧ ਦਾ ਵੀ ਅਸੀਂ ਕਰਦੇ ਹਾਂ ਬੰਦੋਬਸਤ। ਤੇ ਫੋਮਿਨ, ਪਕੜੋ ਵੀਡੀਓ ਮੇਰਾ ਜਰਾ ਕਰੋ। ਹਾਂਜੀ, ਤੇ ਇਹ ਦੇਖੋ ਜੀ, ਵੇਸਣ ਦੀ ਬਰਫੀ ਦਾ ਟੇਸਟ ਹਰ ਇੱਕ ਨੇ ਕੀਤਾ ਹੋਏਗਾ, ਭਾਵੇਂ ਜਿਸ ਤਰ੍ਹਾਂ ਮਰਜ਼ੀ ਹੈ ਨਾ। ਕਹਿੰਦੇ ਆ ਵੇਸਣ ਵੇਸਣ ਹੀ ਹੈ ਤੇ ਮੂੰਗੀ ਦਾ ਦਾਲ ਮੂੰਗੀ ਦਾਲ ਹੀ ਹੈ। ਤੇ ਆਪਣਾ ਇਸ ਲਈ ਮਤਲਬ ਥੋੜਾ ਜਿਹਾ ਕਿਤੇ ਨਾ ਕਿਤੇ ਟੇਸਟ ਟੇਸਟ ਦਾ ਪ੍ਰਭਾਵ ਪੈਂਦਾ। ਤੇ ਇਸ ਤਰ੍ਹਾਂ ਦੀ ਕੰਟੇਨਰਸ ਅਗਰ ਤੁਹਾਡੇ ਕੋਲ ਹੋਣ ਤੇ ਤੁਸੀਂ ਸੇਵ ਕਰਕੇ ਕੰਟੇਨਰਸ ਨਾਲ ਇਸ ਨੂੰ ਪਾ ਸਕਦੇ ਹੋ, ਜਿੰਨਾ ਕਿ ਹਵਾ ਵੀ ਨਹੀਂ ਪਾਸ ਹੁੰਦੀ ਤੇ ਹਵਾ ਕ੍ਰੋਸ ਵੀ ਨਹੀਂ ਹੁੰਦੀ। ਤੇ ਅੰਗੂਰੀ ਪੇਠਾ ਦੇਖੋ ਜੀ, ਕਿਸ ਤਰ੍ਹਾਂ ਦਾ ਗੋਲ ਗੋਲ ਬਾਲ ਟਾਈਪ ਬਣਿਆ ਦਾ। ਇੱਕ ਪੇਠਾ ਹੁੰਦਾ ਰੇੜੀਆਂ 'ਚ ਮਿਲਣ ਵਾਲਾ, ਚੌਰਸ ਪੇਠਾ ਜਿਹਨੂੰ ਕਿਹਾ ਜਾਂਦਾ। ਇੱਕ ਪੇਠਾ ਹੁੰਦਾ ਅੰਗੂਰੀ ਗੋਲ ਗੋਲ ਵਾਲਾ। ਤੇ ਇਹ ਮੇਰੇ, ਮੈਂ ਤੁਹਾਨੂੰ ਦੱਸਾਂ, ਮੇਰੀ ਮੈਰਿਜ ਤੇ ਇਹ ਡੱਬੇ ਆਏ ਸੀ ਮੇਰੇ ਸਸੁਰਾਲ ਫੈਮਿਲੀ 'ਚ, ਤੇ ਉਸ ਟਾਈਮ ਮੈਂ ਅੰਗੂਰੀ ਪੇਠਾ ਖਾਧਾ ਸੀ। ਤੇ ਜੀ, ਬਹੁਤ ਸਾਰਿਆਂ ਦੀ ਇੱਕ ਗੱਲ ਰਹਿੰਦੀ ਹੈ, ਮੈਮ ਤੁਹਾਡਾ ਦੋ ਬੇਟੀਆਂ ਹੈ, ਦੋ ਬੇਟੀਆਂ, ਦੋ ਬੇਟੀਆਂ। ਤੇ ਮੈਂ ਤੁਹਾਨੂੰ ਦੱਸ ਦਵਾਂ, ਮੇਰਾ ਇੱਕ ਪੁੱਤਰ ਵੀ ਹੈ ਤੇ ਇਹ ਵਿਵੇਕ ਧਵਨ। ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਏਗਾ, ਕਿਉਂ ਵਿਵੇਕ? ਲਾਸਟ ਟਾਈਮ ਅਸੀਂ ਨਾਵਲਟੀ ਦੇ ਵਿੱਚ ਫੋਟੋ ਖਿਚਵਾਈ ਸੀ ਤੇ ਉਸ ਟਾਈਮ ਵਿਵੇਕ ਨੂੰ ਤੁਸੀਂ ਦੇਖਿਆ ਹੀ ਹੋਏਗਾ। ਤੇ ਤੁਹਾਨੂੰ ਪਤਾ ਮੇਰਾ ਪੁੱਤਰ ਰਾਮ ਜੀ ਦੀ ਕਿਰਪਾ ਨਾਲ ਗੱਭਰੂ ਜਵਾਨ ਹੋ ਚੁੱਕਿਆ ਹੈ। ਤੇ ਗੱਭਰੂ ਜਵਾਨ ਦਾ ਮਤਲਬ ਹੁੰਦਾ ਹੈ ਕਿ ਮਤਲਬ ਆਪਣੇ ਆਪ ਨੂੰ ਸੰਭਾਲਣ ਯੋਗ ਹੋ ਚੁੱਕਿਆ ਹੈ। ਤੇ ਤੁਹਾਨੂੰ ਪਤਾ ਹੈ ਵਿਵੇਕ ਪਲੱਸ ਵਨ 'ਚ ਜਾ ਰਿਹਾ ਹੈ ਤੇ ਵਿਵੇਕ ਔਰ ਮੇਰੀ ਬੌਂਡਿੰਗ ਬਹੁਤ ਅੱਛੀ ਹੈ, ਕਿਉਂਕਿ ਮੇਰਾ ਪੁੱਤਰ ਘੱਟ ਹੈ, ਮੇਰਾ ਦੋਸਤ ਜ਼ਿਆਦਾ ਹੈ। ਕਾਰਨ ਤੁਹਾਨੂੰ ਮੈਂ ਦੱਸਾਂ, ਕਿਉਂਕਿ ਮੈਂ ਆਪਣੇ ਬੇਟੇ ਨੂੰ ਦੋਸਤ ਦੀ ਤਰ੍ਹਾਂ ਰੱਖਿਆ ਹੋਇਆ, ਕਿਉਂਕਿ ਜਦੋਂ ਵੀ ਮੈਨੂੰ ਕਿਸੇ ਦੀ ਜ਼ਰੂਰਤ ਪੈਂਦੀ ਨਾ, ਸਭ ਨਾਲੋਂ ਜ਼ਿਆਦਾ ਮੈਂ ਗੁੱਸਾ ਹੋਈ ਹੋਵਾਂ ਜਾਂ ਹਾਈਪਰ ਹੋਈ ਹੋਵਾਂ, ਜਿਵੇਂ ਵਿਵੇਕ ਮੈਂ ਹੁਣੇ ਤੁਹਾਨੂੰ ਦੱਸਿਆ ਇੱਕ ਬਕਵਾਸ ਕਾਲ ਆ ਚੁੱਕੀ ਸੀ, ਉਹਦੇ ਗੱਲ ਉਹ ਕਾਲ ਬਾਰੇ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਸੀ, ਹੈ ਨਾ? ਤੇ ਤੁਹਾਨੂੰ ਪਤਾ ਮੈਨੂੰ ਇੰਨਾ ਕੁਝ ਜ਼ਿਆਦਾ ਉਸ ਟਾਈਮ ਗੁੱਸਾ ਆ ਰਿਹਾ ਸੀ ਨਾ ਕਿ ਮੈਂ ਆਪਣੇ ਗੁੱਸੇ ਨੂੰ ਕੰਟਰੋਲ ਨਹੀਂ ਕਰ ਸਕੀ।
ਤੇ ਤੁਸੀਂ ਹਿਸਾਬ ਲਗਾਓ, ਅਸੀਂ ਕਿਸੇ ਨੂੰ ਜੱਜ ਕੀਤੇ ਬਗੈਰ, ਕਿਸੇ ਨਾਲ ਬਕਵਾਸ ਕੀਤੇ ਬਗੈਰ ਅਸੀਂ ਕਿਸੇ ਨੂੰ ਇਸ ਤਰ੍ਹਾਂ ਹੀ ਬਲੇਮ ਕਰਨ ਲੱਗ ਪੈਂਦੇ ਆ। ਪਹਿਲਾਂ ਆਇਡੈਂਟੀ ਪ੍ਰੂਫ ਚਾਹੀਦੇ ਨੇ, ਸਭ ਕੁਝ ਚਾਹੀਦਾ, ਉਸ ਤੋਂ ਬਾਅਦ ਤੁਸੀਂ ਕਿਤੇ ਬੈਂਕ ਕਾਪੀ ਵੀ ਖੁਲਵਾਉਣ ਜਾਓਗੇ ਵੀ ਤੁਹਾਡੇ ਆਇਡੈਂਟੀ ਪ੍ਰੂਫਸ ਮੰਗੇਗਾ। ਤੇ ਇਸ ਤਰ੍ਹਾਂ ਬਕਵਾਸ ਘਟੀਆ ਸੀਨਸ ਲੋਕਾਂ ਦੇ ਦਿਮਾਗ 'ਚ ਪਤਾ ਨਹੀਂ ਕਿਵੇਂ ਆ ਜਾਂਦੇ। ਕਿਉਂ ਵਿਵੇਕ, ਸਹੀ ਗੱਲ ਹੈ ਨਾ?
ਹਾਂਜੀ।
ਬਾਕੀ ਵਿਵੇਕ ਨੂੰ ਤੇ ਪਤਾ ਹੀ ਹੈ ਮੇਰੇ ਮਮ ਕਿਸ ਤਰ੍ਹਾਂ ਦੇ ਆ, ਹਨਾ ਵਿਵੇਕ? ਤੁਹਾਨੂੰ ਤੇ ਪਤਾ ਹੀ ਹੋਵੇਗਾ।
ਬਹੁਤ ਬਹੁਤ ਪਤਾ ਹੈ, ਬਹੁਤ ਐਕਸਪੀਰੀਅੰਸ ਹੈਗਾ, ਬਹੁਤ ਐਕਸਪੀਰੀਅੰਸ ਹੈ।
ਵਿਵੇਕ ਨੂੰ ਪਤਾ ਹੈ ਮੇਰੇ ਮਮ ਸਾਰਾ ਦਿਨ ਬਰਤਨ ਸਾਫ਼ ਕਰਦੇ ਨੇ, ਮੇਰੇ ਮਮ ਝਾੜੂ ਪੋਚਾ ਮਾਰਦੇ ਨੇ ਤੇ ਸਮਾਂ ਬਹੁਤ ਘੱਟ ਹੁੰਦਾ ਹੈ। ਤੇ ਇਹ ਦੇਖੋ, ਤੁਹਾਨੂੰ ਪਤਾ ਅੱਜ ਮੇਰਾ ਇੱਕ ਟਾਈਮ ਸੀ, ਮੇਰਾ ਪੁੱਤਰ ਨਾ ਮੇਰੇ ਨਾਲ ਉਂਗਲ ਲੈ ਕੇ ਚੱਲਦਾ ਸੀ, ਪਤਾ ਤੁਹਾਨੂੰ? ਛੋਟਾ ਜਿਹਾ ਜਦੋਂ ਹੁੰਦਾ ਸੀ, ਜਿੱਡੀ ਕੁ ਸਾਡੀ ਵਿੱਦਿਆ। ਤੇ ਅੱਜ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਣਾ ਪੁੱਤਰ, ਤੇ ਤੁਹਾਨੂੰ ਪਤਾ ਮੈਨੂੰ ਕਈ ਵਾਰ ਸ਼ਰਮ ਆ ਜਾਂਦੀ ਮੈਂ ਇੰਨੀ ਗਿੱਠੀ ਕਿਉਂ ਰਹਿ ਗਈ ਹਾਂ, ਮੈਨੂੰ ਵੀ ਆਪਣੇ ਪੁੱਤਰ ਦੀ ਤਰ੍ਹਾਂ ਜਵਾਨ ਹੋਣਾ ਚਾਹੀਦਾ ਸੀ। ਵਿਵੇਕ, ਤੁਸੀਂ ਖੜੇ ਹੋ ਕੇ ਦਿਖਾਓ। ਔਰ ਤੁਹਾਨੂੰ ਪਤਾ ਤੁਹਾਡੇ ਮਮ ਜਿਹੜੇ ਆ ਤੁਹਾਡੇ ਤੋਂ ਬਹੁਤ ਛੋਟੇ ਲੱਗਦੇ ਆ। ਇਹ ਦੇਖੋ ਜੀ, ਇਹ ਦੇਖੋ ਮੈਂ ਕਿੰਨੀ ਛੋਟੀ ਲੱਗ ਰਹੀ ਹਾਂ।
ਪਾਪਾ ਜਿਤਨਾ ਤਾਂ ਹੋ ਗਿਆ, ਪਾਪਾ ਜਿੰਨਾ ਤੇ ਹੋ ਗਿਆ।
ਦੇਖੋ ਮੈਂ ਕਿੰਨੀ ਛੋਟੀ ਲੱਗ ਰਹੀ, ਕਿੰਨਾ ਫਰਕ ਹੈ ਵਿਵੇਕ, ਬਹੁਤ ਜ਼ਿਆਦਾ। ਓ ਮਾਈ ਗॉड, ਕਿੰਨਾ ਫਰਕ ਹੈ ਵਿਵੇਕ ਤੇਰਾ ਔਰ ਮੇਰਾ। ਤੇ ਤੁਹਾਨੂੰ ਪਤਾ ਹੈ ਸੀਰੀਅਸਲੀ ਜ਼ਿੰਦਗੀ ਵਿੱਚ ਇੱਕ ਹੀ ਮੈਂ ਨਾਮ ਕਮਾਇਆ, ਨਾ ਮੈਂ ਮਾੜਾ ਬੋਲ ਸ਼ਬਦ ਕਵਾਇਆ ਤੇ ਨਾ ਸੁਣਿਆ। ਤੇ ਜੇ ਕੋਈ ਉੱਠ ਕੇ ਫਾਲਤੂ ਕਟਕ ਕਟਕ ਟਕ ਕਰੇ ਤਾਂ ਮੈਨੂੰ ਬੰਦ ਕਰਨਾ ਆਉਂਦਾ ਹੈ, ਠੀਕ ਹੈ ਨਾ? ਤੇ ਬਾਕੀ ਵਿਵੇਕ, ਤੁਹਾਨੂੰ ਪਤਾ ਤੁਹਾਡੇ ਲਈ ਮਮ ਕੀ ਲੈ ਕੇ ਆਏ ਆ, ਪਤਾ ਤੁਹਾਨੂੰ?
ਮਿੱਠਾ ਮਿੱਠਾ।
ਹਾਂ, ਤੁਹਾਡੇ ਲਈ ਵੇਸਣ ਲੈ ਕੇ ਆਏ। ਵਿਵੇਕ, ਤੁਸੀਂ ਕੀ ਕਹਿੰਦੇ ਸੀ, ਮਮ ਮੇਰੇ ਲਈ ਵੇਸਣ ਦੇ ਲੱਡੂ ਬਣਾ ਦਿਓ, ਹੈ ਨਾ? ਪਰ ਮੈਂ ਵਿਵੇਕ ਤੁਹਾਨੂੰ ਕੀ ਕਿਹਾ ਸੀ ਵੇਸਣ ਦੇ ਲੱਡੂ ਨੂੰ ਲੈ ਕੇ ਕਿ ਹਜੇ ਵਿੰਟਰ ਸਮਰਸ ਨਹੀਂ ਚੱਲ ਰਿਹਾ, ਥੋੜਾ ਜਿਹਾ ਹੋਰ ਹੀ ਚਿਪਚਿਪਾ ਜਿਹਾ ਮੌਸਮ ਹੈ, ਵੇਸਣ ਬਣਾਵਾਂਗੀ ਤੇ ਘਰ ਦਾ ਵੇਸਣ ਨੂੰ ਹਲਕਾ ਜਿਹਾ ਪਾਣੀ ਨਹੀਂ ਲੱਗਾ ਤੇ ਸਮਝੋ ਖਰਾਬ ਹੋ ਗਿਆ।
ਹਾਂਜੀ।
ਕਿਉਂ ਵਿਵੇਕ? ਤੇ ਬਾਕੀ ਵਿਵੇਕ ਤੇਰੀ ਡਾਈਟ ਵਿੱਚ ਵੇਸਣ ਆ ਜਾਓ। ਵਿਵੇਕ ਨੂੰ ਬਹੁਤ ਡਾਈਟ ਰਹਿੰਦਾ ਸੀਰੀਅਸਲੀ। ਇਹਨੂੰ ਹੁੰਦਾ ਮਮਾ ਮੇਰਾ ਤੁਸੀਂ ਨਾ ਚਾਹ ਬਣਾ ਦਿਓ, ਮੇਰੇ ਨਾਲ ਰਸ ਰੁਸ ਦੇ ਦਿਓ, ਠੀਕ ਹੈ? ਫਿਰ ਅਗਰ ਤੁਹਾਨੂੰ ਪਤਾ ਤਿੰਨ ਘੰਟੇ ਵੀ ਨਹੀਂ ਬੀਤਣ ਦੇ, ਇਹਨੂੰ ਤਾਂ ਮੈਂ ਭੁੱਖਾ ਵਾਂ, ਮੈਂ ਭੁੱਖਾ ਵਾਂ।
ਜਿਹੜੀ ਮੇਰੀ ਏਜ ਦੇ ਉਹਨਾਂ ਨੂੰ ਪਤਾ ਹੋਏਗਾ ਕਿ ਇਹ ਕਿਉਂ ਸਾਡੀ ਡਾਈਟ ਜ਼ਰੂਰੀ ਹੈ।
ਤੇ ਤੁਹਾਨੂੰ ਪਤਾ ਮੈਂ ਦੋ ਰੋਟੀਆਂ ਸਵੇਰੇ ਤੋਂ ਖਾਣਾ ਮੇਰੀ ਉਹ ਵੀ ਹਜ਼ਮ ਨਹੀਂ ਹੁੰਦੀਆਂ, ਤੇ ਇਹਨੂੰ ਬਸ ਚੌਵੀ ਘੰਟੇ ਭੁੱਖ ਦੀ ਪਈ ਰਹਿੰਦੀ। ਕਿਉਂ ਵਿਵੇਕ, ਸਹੀ ਗੱਲ ਹੈ ਨਾ? ਤੇ ਬਾਕੀ ਇਹ ਦੇਖੋ ਵਿਦਿਆ, ਵਿਦਿਆ ਨੂੰ ਗੁੱਸਾ ਆ ਰਿਹਾ, ਪਤਾ ਤੁਹਾਨੂੰ? ਵਿਦਿਆ ਇੱਕ ਬਾਲ ਖਾ ਚੁੱਕੀ ਹੈ, ਜੈਮਸ ਬਾਲ, ਹੈਨਾ? ਔਰ ਤੁਹਾਨੂੰ ਪਤਾ ਵਿਦਿਆ ਦੀ ਆਈਸਕ੍ਰੀਮ ਬਾਕੀ ਹੈ, ਉਹ ਫ੍ਰਿਜ ਦੇ ਖਾਣੇ ਪਈ। ਵਿਦਿਆ ਵਿਵੇਕ ਆਈਸਕ੍ਰੀਮ ਦੋ। ਤੁਹਾਨੂੰ ਪਤਾ ਵਿਦਿਆ ਬਾਬਾ ਫ੍ਰੀਜ਼ਰ ਕਿਉਂ ਖੋ ਰਹੀ ਹੈ, ਪਤਾ ਤੁਹਾਨੂੰ? ਕਿਉਂਕਿ ਵਿਦਿਆ ਨੂੰ ਚਾਹੀਦਾ ਆਈਸਕ੍ਰੀਮ।
ਵਿੱਦਿਆ
ਤੇ ਇਹ ਦੇਖੋ ਵਿਦਿਆ ਦੀ ਆਈਸਕ੍ਰੀਮ, ਟੈਨ ਟੈਨ, ਕਿਉਂਕਿ ਵਿਦਿਆ ਨੂੰ ਆਈਸਕ੍ਰੀਮ ਬਹੁਤ ਪਸੰਦ ਹੈ।
ਆ ਗਈ ਨਾ ਇੱਥੇ, ਤੇ ਫੜ ਲਓ।
ਤੇ ਤੁਹਾਨੂੰ ਪਤਾ ਜਦੋਂ ਵੀ ਇਹ ਸ਼ਾਪ ਤੇ ਜਾਂਦੀ ਹੈ ਆਈਸਕ੍ਰੀਮ ਦੀ ਟੁੱਟੀ ਇੰਨੀ ਜ਼ਿਆਦਾ ਕਿ ਆਈਸਕ੍ਰੀਮ ਚਾਹੀਦੀ ਚਾਹੀਦੀ, ਮੌਸਮ ਨੂੰ ਨਹੀਂ ਵੇਖਦੀ ਮੌਸਮ ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਨਹੀਂ। ਬਾਕੀ ਵਿਵੇਕ ਤੇ ਬਹੁਤ ਪੱਕ ਚੁੱਕਿਆ ਵਿਦਿਆ ਤੋਂ, ਹਨਾ ਵਿਵੇਕ? ਕਿਉਂਕਿ ਤੰਗ ਕਰਦੀ ਹੈ।
ਹੁਣ ਤੇ ਆਦਤ ਹੀ ਹੋ ਗਈ ਹੈ ਸਮਝੋ।
ਵਿਵੇਕ ਕਹਿੰਦਾ ਹੁਣ ਆਦਤ ਬਣ ਚੁੱਕੀ ਹੋਈ ਹੈ।
ਹੂੰ।
ਤੇ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ ਬਹੁਤ ਸਾਰੀਆਂ ਗੱਲਾਂ ਕਰਦੇ ਰਵਾਂਗੇ, ਮਿਲਦੇ ਰਵਾਂਗੇ। ਬਹੁਤ ਸਾਰੇ ਮੈਸੇਂਜਰ ਚ ਲੋਕ ਕਹਿੰਦੇ ਸੀ ਮੈਮ ਦਾ ਬੇਟਾ ਹੈ, ਠੀਕ ਹੈ? ਤੇ ਇਹ ਮੇਰੀ ਡਾਟਰ ਤੁਸੀਂ ਦੇਖੀ ਹੋਏਗੀ, ਸ਼ਰਾਰਤੀ ਡੋਟਰ ਵਿਦਿਆ।
ਫੋਮਨ ਤੇ ਫੋਮਨ ਤੇ ਥੱਕ ਹੀ ਗਈ ਹੈ।
ਤੇ ਇਹ ਦੇਖੋ ਫੋਮਿਨ, ਹੈਲੋ ਫੋਮਿਨ, ਹੈਲੋ ਫੋਮਿਨ, ਤੁਹਾਨੂੰ ਪਤਾ ਹੈ ਵਿਵੇਕ, ਫੋਮਿਨ ਤੁਹਾਨੂੰ, ਵਿਵੇਕ ਤੁਹਾਨੂੰ ਪਤਾ ਹੈ ਫੋਮਿਨ ਨਾ ਹੁਣੇ ਮੈਂ ਕੰਟੇਨਰ ਚ ਨਾ ਪੇਠਾ ਪਾ ਰਹੀ,
ਇਹ ਫੋਮਨ ਬਿਟੀਆ, ਫੋਮਨ ਬਿਟੀਆ ਆਓ, ਫੋਮਨ ਬਿਟੀਆ ਆਓ।
ਬਸ ਕਰ।
ਫਟਾਫਟ ਫੋਮਿਨ ਨਾ ਖਾ ਲੈ।
ਯਾਰ, ਮੈਂ ਟੇਸਟ ਕਰਨ ਲੱਗੀ, ਮੈਂ ਕੀ ਪਤਾ ਮੈਂ ਵੀ ਆ।
ਤੇ ਇਸ ਲਈ ਪਰਿਵਾਰ ਫੇਸਬੁੱਕ ਫੈਮਿਲੀ ਜੀ, ਪਿਆਰ ਦਿੰਦੇ ਰਹੋ, ਮੋਨਿਕਾ ਦੇ ਚੈਨਲ ਨੂੰ ਪਿਆਰ ਕਰਦੇ ਰਹੋ, ਅਸੀਂ ਮਿਲਦੇ ਰਵਾਂਗੇ।
ਚਲੋ ਠੀਕ ਹੈ।
ਕੋਸ਼ਿਸ਼ ਪੂਰੀ ਰਹਿੰਦੀ ਹੈ ਮੇਰਾ ਪੁੱਤਰ ਵੀ ਵੀਡੀਓ ਚ ਆਵੇ, ਪਰ ਨਹੀਂ, ਇਹ ਮੰਮਾ ਦੀ ਬੈਂਡ ਵਜਾਉਂਦੇ ਇਕੱਲੇ। ਮੰਮਾ, ਤੁਸੀਂ ਆਪਣੀ ਬੈਂਡ ਖੁਦ ਵਜਾਓ। ਤੇ ਪਤਾ ਨਹੀਂ ਕਿਉਂ ਇਹਨੂੰ ਸ਼ਰਮ ਆਉਂਦੀ, ਮੈਨੂੰ ਨਹੀਂ ਸਮਝ ਲੱਗੀ।
ਸ਼ਰਮ ਦੀ ਕੋਈ ਗੱਲ ਹੀ ਨਹੀਂ ਹੈ।
ਹਾਂ, ਤੇ ਦੇਖੋ, ਜੇ ਮਾਂ ਐਨੀ ਸਮਾਰਟ ਹੈ ਤੇ ਫਿਰ ਪੁੱਤਰ ਤੇ ਸਮਾਰਟ ਹੋਏਗਾ ਹੀ, ਠੀਕ ਹੈ ਨਾ?
ਲੈ।
ਕਿਉਂ ਵੀ? ਬਾਕੀ ਸਮਾਰਟਨੈਸ ਸਿਮੋ, ਸਮਾਰਟਨੈਸ ਇਨਸਾਨ ਦੇ ਫੇਸ ਤੋਂ ਨਹੀਂ ਆਉਂਦੀ, ਸਮਾਰਟਨੈਸ ਇਨਸਾਨ ਦੇ ਰੰਗ ਤੋਂ ਨਹੀਂ ਆਉਂਦੀ, ਸਮਾਰਟਨੈਸ ਇਨਸਾਨ ਦੇ ਆਉਂਦੀ ਇੱਕ ਬੋਲਾਂ ਤੋਂ, ਇੱਕ ਸ਼ਬਦ ਤੋਂ, ਇੱਕ ਉਹਦੇ ਵਿਹਾਰ ਤੋਂ, ਇੱਕ ਉਹਦੇ ਨੇਚਰ ਤੋਂ।
ਹਾਂਜੀ, ਹਾਂਜੀ, ਹਾਂਜੀ।
ਤੇ ਜੇ ਤੁਹਾਡੇ ਤਿੰਨ ਤੋਂ ਚਾਰ ਚੀਜ਼ਾਂ ਮਨ ਨੂੰ ਭਾਉਂਦੀਆਂ ਨਾ, ਤੇ ਫਿਰ ਸਮਝੋ ਲਾਈਫ ਦਾ ਸਭ ਤੋਂ ਇਨਸਾਨ ਪਰਸਨੈਲਿਟੀ ਤੁਹਾਡੀ ਆਪਣੀ ਹੈ, ਠੀਕ ਹੈ ਨਾ? ਸੋ ਇਸ ਲਈ ਵਿਵੇਕ ਧਵਨ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ?
ਹਾਂਜੀ।
ਬਾਕੀ ਵਿਵੇਕ ਦਾ ਇੱਕ ਇੰਸਟਾਗ੍ਰਾਮ ਚੈਨਲ ਵੀ ਹੈ।
ਮੈਂ ਇਹਨੂੰ ਰੋਜ਼ ਝੇਲਦੀ, ਮੈਨੂੰ ਪੁੱਛੋ ਕਿਹੋ ਜਿਹਾ।
ਹਾਂਜੀ, ਵਿਵੇਕ ਦਾ ਇੱਕ ਇੰਸਟਾਗ੍ਰਾਮ ਚੈਨਲ ਵੀ ਹੈ ਤੇ ਵਿਵੇਕ, ਤੁਸੀਂ ਆਪਣੇ ਇੰਸਟਾਗ੍ਰਾਮ ਚੈਨਲ ਬਾਰੇ ਕੁਝ ਦੱਸ ਸਕਦੇ ਹੋ ਤੇ
ਮੈਂ ਵੀ ਬਹੁਤ ਝੇਲਦਾ ਹਾਂ।
ਵਿਵੇਕ ਫਿਟਨੈਸ।
ਇਹ ਤੁਹਾਨੂੰ ਫੋਲੋਸ ਕਰ ਲੈਣਗੇ, ਕਿਉਂਕਿ ਬਹੁਤ ਸਾਰਾ ਮੇਰਾ ਫੇਸਬੁੱਕ ਪਰਿਵਾਰ ਹੈ ਜਿਹੜਾ ਕਿ ਤੁਹਾਡੇ ਨਾਲ ਜੁੜ ਜਾਏਗਾ।
ਮੈਨੂੰ ਵੀ ਕਰ ਲਓ।
ਕੋਈ ਨਾ, ਪਹਿਲਾਂ ਤੁਸੀਂ ਮਮਾ ਨੂੰ ਸਪੋਰਟ ਕਰੋ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸੂਗਾ ਮੈਂ ਆਪਣਾ ਚੈਨਲ ਕ੍ਰੀਏਟਰ।
ਬਿਲਕੁਲ। ਤੁਹਾਨੂੰ ਪਤਾ, ਮੈਨੂੰ ਵੀ ਕਹਿੰਦਾ ਹੈ, ਮੋਮ, ਤੁਸੀਂ ਇੰਸਟਾਗ੍ਰਾਮ ਚਲਾਓ। ਮੈਂ ਕਹਿੰਦੀ ਵਿਵੇਕ, ਮੈਨੂੰ ਫੇਸਬੁੱਕ ਐਂਡ YouTube ਤੋਂ ਫਾਇਦਾ ਹੈ ਤੇ ਮੈਂ ਸਿਰਫ ਇਹੀ ਦੋ ਅਹ, ਚੀਜ਼ਾਂ ਨੂੰ ਸ- ਜ਼ਰੂਰੀ ਸਮਝਾਂਗੀ ਔਰ ਇੰਸਟਾਗ੍ਰਾਮ ਮੈਂ ਜ਼ਰੂਰੀ ਤਦ ਨਹੀਂ ਸਮਝਦੀ ਕਿਉਂਕਿ ਇੰਨਾ ਚੀਜ਼ਾਂ ਲਈ ਸਮਾਂ ਵੀ ਚਾਹੀਦਾ ਹੈ, ਤਾਂ ਕਿ ਸਾਰਾ ਦਿਨ ਚ ਦੋ ਵੀਡੀਓ ਇੱਧਰ ਉੱਧਰ ਚੱਲ ਜਾਣ, ਬਸ ਮੇਰੇ ਲਈ ਉਹੀ ਬਹੁਤ ਹੈ, ਠੀਕ ਹੈ ਨਾ?
ਹੂੰ।
So take care, good night, ਆਪਣੇ ਆਪਣੇ ਘਰ ਤੰਦਰੁਸਤ ਰਹੋ। Bye bye, take care, bye bye ਕਰ ਦੋ ਸਾਰਿਆਂ ਨੂੰ।
ਸਭ
Bye bye.
Bye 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 bye.
सबको good night, सबको ਗੁੱਡ ਨਾਈਟ ਹੋ ਜਾਓ, ਗੁੱਡ Night.
Wow, ice cream, ice cream.